ਅੰਮ੍ਰਿਤ ਉਹ ਦੇਵੈ ਤਉ ਨਾਨਕ ਤ੍ਰਿਸ਼ਟਸ ਦੇਹਾ। ਗੁਰੂ ਨਾਮ ਦੀ ਦਾਤ ਬਖਸ਼ਿਸ਼ ਕਰਦਾ ਹੈ ਤੇ ਜਿਵੇਂ ਨਾਮ ਦੀ ਦਾਤ, ਨਾਮ ਦਾ ਕਿਣਕਾ ਹਿਰਦੇ ਵਿੱਚ ਜਾ ਵਸਦਾ ਨਾ, ਤੇ ਉਹ ਨਾਮ ਦਾ ਐਸਾ ਅਸਰ ਹੁੰਦਾ ਹੈ ਕਿ ਮਨ ਜਿਹੜਾ ਉਹ ਹਰਿਆਵਲ ਵਿੱਚ ਆ ਜਾਂਦਾ, ਖਿੜ ਜਾਂਦਾ। ਇਸੇ ਕਰਕੇ ਭੱਟ ਸਾਹਿਬਾਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਰਸ਼ਨ ਕਰਦਿਆਂ ਕਹਿੰਦੇ ਨੇ, ਕਰਮ ਕਰ ਤੋਏ ਦਰਸ ਪਰਸ ਪਾਰਸ। ਐ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਅੱਖਾਂ ਕਰਕੇ ਤੁਹਾਡੇ ਦਰਸ਼ਨ ਕਰ ਲਏ। ਇਸ ਤਰ੍ਹਾਂ ਜਿਵੇਂ ਸੜਿਆ ਹੋਇਆ ਲੋਹਾ ਪਾਰਸ ਨੂੰ ਛੂਹ ਜਾਵੇ, ਸੋਨੇ ਵੱਤ ਹੋ ਜਾਂਦਾ। ਇਨ ਬਿਧ ਸੜਿਆ ਹੋਇਆ ਮਨ ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ ਜੀਓ ਅੱਖਾਂ ਦੇ ਨਾਲ ਤੁਹਾਡੇ ਦਰਸ਼ਨ ਕਰੀਦੇ ਨਾ, ਇੰਦਰੀਆਂ ਦੇ ਨਾਲ, ਤੇ ਉਸ ਵਕਤ ਮਨ ਦੀਆਂ ਸਾਰੀਆਂ ਚਿੰਤਾਵਾਂ ਝੋਰੇ ਮਿਟ ਜਾਂਦੇ ਨੇ। ਗੁਰੂ ਪਿਆਰ ਵਾਲਿਓ, ਜਿਸ ਵਕਤ ਆਪਾਂ ਹਰਮੰਦਰ ਹਰ ਸਾਜਿਆ, ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆ, ਤੇ ਜਿਸ ਵਕਤ ਆਪਾਂ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਡਿਉਢੀ ਤੋਂ ਅੰਦਰ ਪ੍ਰਵੇਸ਼ ਕਰਨੇ ਆ, ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸੱਚਖੰਡ ਦੇ ਸਾਹਿਬ ਦੇ ਸਾਹਮਣੇ ਦਰਸ਼ਨ ਕਰਦਿਆਂ ਹੀ ਚੇਤੇ ਰੱਖਣਾ, ਦੁਨੀਆ ਦੀਆਂ ਜਿੰਨੀਆਂ ਵੀ ਚਿੰਤਾਵਾਂ ਨੇ, ਝੋਰੇ ਨੇ, ਉਹ ਸਾਰੇ ਬਾਹਰ ਹੀ ਚਲੇ ਜਾਂਦੇ ਨੇ। ਉੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਐਸੀ ਬਰਕਤ, ਐਸੀ ਬਖਸ਼ਿਸ਼ ਵਾਪਰਦੀ ਏ, ਮਨੁੱਖ ਦਾ ਜਿਹੜਾ ਮਨ ਚਿੰਤਾ ਦੇ ਵਿੱਚ, ਝੋਰੇ ਦੇ ਵਿੱਚ ਉਲਝਿਆ ਹੋਇਆ ਨਾ, ਉਹਨੂੰ ਗੁਰੂ ਦੀ ਬਾਣੀ ਦੀ, ਗੁਰੂ ਦੇ ਸ਼ਬਦ ਦੀ ਐਸੀ ਠੰਡ ਪੈਂਦੀ ਏ, ਉਹ ਅੰਦਰ ਟਿਕ ਜਾਂਦਾ ਹੈ। ਔਰ ਸਮੁੱਚੀ ਪਰਿਕਰਮਾ ਔਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਹਰਮੰਦਰ ਹਰ ਸਾਜਿਆ ਦੇ ਦਰਸ਼ਨ ਕਰਦਿਆਂ ਮਨ ਦੇ ਵਿੱਚ ਕੇਵਲ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੁਹਾਡਾ ਚਿਹਰਾ ਔਰ ਰਸਨਾ ਤੋਂ ਕੇਵਲ ਤੁਹਾਡੇ ਗੁਣ ਹੀ ਉਚਾਰਨ ਹੁੰਦੇ ਨੇ, ਬਾਕੀ ਕੱਖ ਵੀ ਚੇਤੇ ਨਹੀਂ ਰਹਿੰਦਾ। ਇਹ ਉਹਨਾਂ ਦੀ ਗੱਲ ਹੈ ਜਿਨ੍ਹਾਂ ਮਨ ਕਰਕੇ ਗੁਰੂ ਨੂੰ ਸਿਮਰਿਆ, ਜਿਨ੍ਹਾਂ ਮਨ ਕਰਕੇ ਗੁਰੂ ਦੇ ਦਰਸ਼ਨ ਕੀਤੇ। ਤੇ ਐ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਓ, ਕਰਮ ਕਰ ਤੋਏ ਦਰਸ ਪਰਸ ਪਾਰਸ, ਸਰ ਬੱਲੇ ਭੱਟ ਜਸ ਗਾਇਓ। ਸਤਿਗੁਰੂ ਜੀ, ਜਿਨ੍ਹਾਂ ਤੁਹਾਡੇ ਜਸ ਨੂੰ ਗਾਇਆ, ਉਹਨਾਂ ਦਾ ਜੀਵਨ ਵੀ ਸਫਲ ਹੋ ਗਿਆ। ਸ਼੍ਰੀ ਗੁਰੂ ਰਾਮਦਾਸ।